ਦੇਖੋ, ਸਾਡੇ ਜਿਹੜੇ ਪਿੰਡ ਦਾ ਵਿਕਾਸ ਹੈ, ਬਹੁਤ ਸੋਹਣਾ ਹੋਇਆ।
ਦਵਾਈ ਨੂੰ ਦੌੜਨਾ ਪੈਂਦਾ, ਇਹ ਜ਼ਿਆਦਾ ਚਾਹੀਦਾ ਵਾ, ਨੇੜੇ ਤੇੜੇ ਹੋਵੇ, ਡਿਸਪੈਂਸਰੀ ਹੋਵੇ, ਇਸੇ ਤੋਂ ਜ਼ਿਆਦਾ ਹੋਵੇ। ਹਾਂਜੀ, ਨੇੜੇ ਹੋ ਜਾਵੇ ਇਹ ਚੀਜ਼।
ਗਲੀਆਂ ਨਾਲੀਆਂ ਬਹੁਤ ਵਧੀਆ ਬਣੀਆਂ, ਲਾਈਟਾਂ ਲਵਾਤੀਆਂ। ਹੋਰ ਦੋ ਚਾਰ ਲਾਈਟਾਂ ਰਹਿੰਦੀਆਂ ਵੀ ਆ, ਉਹ ਵੀ ਲਵਾਈਆਂ ਜਾਣ। ਬਹੁਤ ਵਧੀਆ, ਹਾਂਜੀ।
ਆਜਾ ਮੇਰੇ ਪਿੰਡ ਦੀ ਨੁਹਾਰ ਵੇਖ ਲੈ, ਖੇਤਾਂ ਵਿੱਚ ਵਸਦਾ ਪਿਆਰ ਵੇਖ ਲੈ, ਖੂਹਾਂ ਉੱਤੇ ਨੱਚਦੀ ਬਹਾਰ ਵੇਖ ਲੈ, ਆਜਾ ਮੇਰੇ ਪਿੰਡ ਦੀ ਨੁਹਾਰ ਵੇਖ ਲੈ। ਸੋ ਇਸੇ ਪਿਆਰੇ ਤਹਿਤ ਹੀ ਅਸੀਂ ਅੱਜ ਪਹੁੰਚੇ ਹਾਂ ਹੁਸ਼ਿਆਰਪੁਰ ਦੇ ਪਿੰਡ ਭੀਲੋਵਾਲ 'ਚ। ਤੇ ਭੀਲੋਵਾਲ ਦਾ ਪਿੰਡ ਜੋ ਹੈ, ਇੱਕ ਬੜਾ ਮਸ਼ਹੂਰ ਪਿੰਡ ਹੈ ਤੇ ਪੰਜਾਬ ਸਰਕਾਰ ਵੱਲੋਂ ਵੀ ਵੱਖ-ਵੱਖ ਉਪਰਾਲਿਆਂ ਦੇ ਨਾਲ ਪਿੰਡ ਦੇ ਵਿੱਚ ਵਿਕਾਸ ਕੀਤੇ ਗਏ ਨੇ ਤੇ ਇਸੇ ਵਿਕਾਸ ਦੀਆਂ ਗੱਲਾਂ ਅਸੀਂ ਸਾਂਝੀਆਂ ਕਰਾਂਗੇ ਪਿੰਡ ਦੇ ਸੱਜਣਾਂ ਨਾਲ। ਤੇ ਸਾਡੇ ਨਾਲ ਮੌਜੂਦ ਨੇ ਪਿੰਡ ਦੇ ਸਰਪੰਚ ਸਾਹਿਬ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਕਿੱਦਾਂ ਦਾ ਵਿਕਾਸ ਪਿੰਡ 'ਚ ਹੋਇਆ ਤੇ ਕਿਹੜੀਆਂ ਕਮੀਆਂ ਨੇ, ਕਿੱਦਾਂ ਦਾ ਵਿਕਾਸ ਹੋਰ ਹੋਣਾ ਚਾਹੀਦਾ ਜਾਂ ਇਸ ਪਿੰਡ ਨੂੰ ਹੋਰ ਤਰੱਕੀਆਂ ਦੀਆਂ ਲੀਹਾਂ ਤੇ ਲਿਆਉਣ ਲਈ ਕੀ ਉਪਰਾਲੇ ਕਰਨੇ ਚਾਹੀਦੇ ਨੇ ਪੰਜਾਬ ਸਰਕਾਰ ਵੱਲੋਂ। ਤੇ ਸਾਡੇ ਨਾਲ ਮੌਜੂਦ ਨੇ ਸਰਪੰਚ ਸਾਹਿਬ। ਸਰਪੰਚ ਸਾਹਿਬ, ਕਿਹੋ ਜਿਹਾ ਵਿਕਾਸ ਦੇਖਦੇ ਹੋ ਪਿੰਡ ਦੇ ਵਿੱਚ ਹੋ ਚੁੱਕਿਆ ਹੁਣ ਤੱਕ?
ਹਾਂਜੀ, ਪਹਿਲਾਂ ਤਾਂ ਜੀ ਤੁਹਾਡੇ ਚੈਨਲ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਸਾਡੇ ਪਿੰਡ ਵਿੱਚ ਆਏ ਆ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਪਿੰਡ ਦੀ ਵਿਕਾਸ ਦੀ ਗੱਲ ਕਰਾਂ, ਪਿੰਡ ਸਾਡੇ ਗਲੀਆਂ ਤੇ ਨਾਲੀਆਂ ਦੀ। ਦੇਖੋ, ਸਾਡੇ ਜਿਹੜੇ ਪਿੰਡ ਦਾ ਵਿਕਾਸ ਹੈ, ਬਹੁਤ ਸੋਹਣਾ ਹੋਇਆ ਤੇ ਸਾਡੇ MP ਸਾਹਿਬ ਜਿਹੜੇ ਡਾਕਟਰ ਰਾਜਕੁਮਾਰ ਹੁਣੀ ਆ, ਉਹਨੇ ਸਾਡੇ ਲਈ ਬਹੁਤ ਗ੍ਰਾਂਟਾਂ ਜਿਹੜੀਆਂ ਦਿੱਤੀਆਂ ਸਾਡੇ ਪਿੰਡ ਨੂੰ, ਔਰ ਸਾਡੇ ਗਲੀਆਂ ਨਾਲੀਆਂ ਤੇ ਸਾਡੀਆਂ ਲਾਈਟਾਂ ਔਰ ਸਾਡੇ ਇੱਧਰ ਆਪਣੇ ਏਸੀ ਧਰਮਸ਼ਾਲਾ ਦਾ ਕੰਮ ਹੋਇਆ। ਆਹ ਲਾਈਟਾਂ ਦਾ ਵੀ ਦੇਖ ਲਓ, ਸਾਡੇ ਤੁਹਾਡੇ ਸਾਹਮਣੇ ਲੱਗੀਆਂ ਆ। ਤੇ ਬਾਕੀ ਹੋਰ ਗਲੀਆਂ ਨਾਲੀਆਂ ਸਾਡੇ ਇੱਧਰ ਰੋਡ ਤੇ ਵੀ, ਇੱਧਰ ਬਾਹਰਲੀ ਫਿਰਨੀ ਵੀ ਸਾਡੀ ਜਿਹੜੀ ਆ, ਉਹ ਵੀ ਮਨਜ਼ੂਰ ਹੋ ਗਈ ਆ। ਦੂਜੀ ਗੱਲ, ਸਾਡੇ ਜਿਹੜੇ ਜਨਰਲ ਸਿਵੇ ਆ, ਉਹਨਾਂ ਦਾ ਇੱਕ ਰੋਡ ਹੈ ਸਾਡੇ, ਉਹ ਅਜੇ ਪੱਕਾ ਹੋਣੇ ਵਾਲਾ ਹੈ, ਉਹਦੇ ਬਾਰੇ ਵੀ ਸਾਨੂੰ ਮਨਜ਼ੂਰੀ ਮਿਲ ਗਈ। ਉਹਨਾਂ ਦੇ ਬਾਰੇ ਵੀ ਸਾਨੂੰ ਜਿਹੜੀ ਉਹ ਗ੍ਰਾਂਟ ਹੈ, ਉਹ ਚਲੋ ਆ ਗਈ ਉਹ ਆ। ਚਲੋ ਉਹ ਵੋਟਾਂ ਤੋਂ ਬਾਅਦ ਵੀ ਜਿਹੜਾ ਕੋਈ ਵੀ ਸਰਪੰਚ ਬਣੂਗਾ, ਉਹਦੇ ਹਿਸਾਬ ਨਾਲ ਫਿਰ ਉਹ ਬਣਾਉਣਗੇ। ਤੇ ਹੋਰ ਦੂਜੀ ਗੱਲ ਹੈ, ਸਾਡਾ ਜਿਹੜਾ ਸਕੂਲ ਹੈ, ਉਹਦੇ ਬਾਰੇ ਵੀ ਸਾਡੇ ਬਹੁਤ ਸਮੱਸਿਆ ਹੈ, ਕਿਉਂ ਸਾਡਾ ਜਿਹੜਾ ਸਕੂਲ ਹੈ, ਉਹ ਪੰਜਵੀਂ ਤੱਕ ਹੈ। ਤੇ ਅਸੀਂ ਗੌਰਮੈਂਟ ਤੋਂ ਇਹੀ ਮੰਗ ਕਰਦੇ ਹਾਂ ਵੀ ਜਿਹੜਾ ਸਾਡਾ ਸਕੂਲ ਹੈ, ਜਾਂ ਉਹ ਅੱਠਵੀਂ ਤੱਕ ਹੋ ਜਾਏ ਜਾਂ ਉਹ 10ਵੀਂ ਤੱਕ ਹੋਵੇ। ਜਿਹੜੇ ਸਾਡੇ ਸਕੂਲ ਦੇ ਬੱਚੇ ਆ, ਵੀ ਸਾਡੇ ਸਕੂਲ ਦੇ ਬੱਚੇ ਵੀ ਸਾਡੇ ਇੱਥੇ ਹੀ ਰਹਿਣ ਉਹ, ਕਿ ਨਹੀਂ ਤਾਂ ਸਾਡੇ ਫਿਰ ਆਲੇ ਦੁਆਲੇ ਪਿੰਡਾਂ ਨੂੰ ਜਾਣਾ ਪੈਂਦਾ ਹੈ। ਹਾਂਜੀ।
ਤੇ ਜੇ ਗੱਲ ਕਰੀਏ ਸਰਪੰਚ ਸਾਹਿਬ ਪਿੰਡ ਦੇ ਹੋਰ ਵਿਕਾਸ ਦੀ, ਤਾਂ ਜਿੱਦਾਂ ਛੱਪੜ ਪਿੰਡ ਦੇ ਵਿੱਚ ਹੈਗੇ ਨੇ, ਉਹਨਾਂ ਦੀ ਸਫਾਈ ਦਾ ਪ੍ਰਬੰਧ ਵੀ ਵਧੀਆ ਕੀਤਾ ਜਾਂਦਾ, ਸਾਂਭ ਸੰਭਾਲ ਕੀਤੀ ਜਾਂਦੀ ਹੈ, ਖੂਹ ਵੀ ਹੈਗੇ ਪਿੰਡ 'ਚ, ਤੇ ਇਸ ਪਿੰਡ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਸਾਡੇ ਦੋ ਟੋਭੇ ਆ, ਸਾਡੀ ਸਮੱਸਿਆ ਟੋਭਿਆਂ ਦੀ ਬਹੁਤ ਬੜੀ ਆ, ਕਿਉਂਕਿ ਸਾਡੇ ਸੀਵਰੇਜ ਨੂੰ ਕੋਈ ਜਗ੍ਹਾ ਨਹੀਂ ਹੈਗੀ ਆਲੇ ਦੁਆਲੇ ਪਾਉਣ ਨੂੰ, ਤੇ ਇਹ ਜਿਹੜੇ ਸਾਡੇ ਟੋਭੇ ਇਹਨਾਂ ਦੀ ਮਤਲਬ ਵੀ ਸਫਾਈ ਲਈ ਅਸੀਂ ਗੌਰਮੈਂਟ ਤੋਂ ਇਹੀ ਮੰਗ ਕਰਦੇ ਹਾਂ ਵੀ ਜਿਹੜੀ ਸਾਡੀ ਗੌਰਮੈਂਟ ਹੈ ਇਹ ਸਾਨੂੰ ਗ੍ਰਾਂਟ ਦੇਵੇ, ਇਹਨਾਂ ਦੀ ਜਿਹੜੀ ਅਸੀਂ ਸੰਭਾਲ ਜਾਂ ਸਫਾਈ ਸਫੂਈ ਕਰਵਾ ਸਕੀਏ।
ਤੇ ਜੇ ਗੱਲ ਕਰੀਏ ਸਿਹਤ ਨੂੰ ਲੈ ਕੇ, ਸਿਹਤ ਵਿਭਾਗ ਵੱਲੋਂ ਵੀ ਵਧੀਆ ਉਪਰਾਲੇ ਕੀਤੇ ਜਾਂਦੇ ਨੇ।
ਹਾਂਜੀ, ਹਾਂਜੀ।
ਤੇ ਪੰਜਾਬ ਸਰਕਾਰ ਵੱਲੋਂ ਵੀ ਜਿਹੜੀਆਂ ਮੁਹੱਲਾ ਕਲੀਨਿਕਾਂ ਖੋਲ੍ਹੀਆਂ ਗਈਆਂ ਨੇ, ਡਿਸਪੈਂਸਰੀਆਂ ਖੋਲ੍ਹੀਆਂ ਗਈਆਂ ਨੇ, ਤੇ ਪਿੰਡ ਦੇ ਵਿੱਚ ਸਿਹਤ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਕਿ ਇੱਥੋਂ ਜੇ ਕੋਈ ਬਿਮਾਰ ਠਮਾਰ ਹੁੰਦਾ ਤਾਂ ਉਸ ਨੂੰ ਕਿੱਥੇ ਜਾਣਾ ਪੈਂਦਾ ਫਿਰ ਇਲਾਜ ਵਾਸਤੇ?
ਦੇਖੋ, ਅਸੀਂ ਤਾਂ ਗੌਰਮੈਂਟ ਤੋਂ ਉਹੀ, ਗੌਰਮੈਂਟ ਉਪਰਾਲਾ ਵੀ ਕਰ ਰਹੀ ਹੈ, ਅਸੀਂ ਗੌਰਮੈਂਟ ਅੱਗੇ ਵੀ ਇਹੀ ਮਤਲਬ ਬੇਨਤੀ ਕਰਦੇ ਹਾਂ ਵੀ ਸਾਡੇ ਪਿੰਡ ਵਿੱਚ ਵੀ ਕੋਈ ਡਿਸਪੈਂਸਰੀ ਦਾ ਕੋਈ ਇਹੋ ਜਿਹਾ ਕੋਈ ਜ਼ਰੂਰ ਸਾਨੂੰ ਸਹਾਇਤਾ ਕੋਈ ਮਿਲਣੀ ਚਾਹੀਦੀ ਆ, ਕਿਉਂਕਿ ਸਾਨੂੰ ਫਿਰ ਕਈ ਵਾਰੀ ਸਾਡਾ ਕੋਈ ਮਰੀਜ਼ ਸੀਰੀਅਸ ਹੋ ਜਾਂਦਾ, ਸਾਨੂੰ ਜਾਣ ਆਉਣ ਵਿੱਚ ਬਹੁਤ ਤਕਲੀਫ ਹੁੰਦੀ ਹੈ, ਸਾਨੂੰ ਕਦੇ ਚੱਬੇਵਾਲ ਜਾਣਾ ਪੈਂਦਾ, ਕਦੇ ਹੁਸ਼ਿਆਰਪੁਰ ਜਾਣਾ ਪੈਂਦਾ। ਹਾਂਜੀ, ਹਾਂਜੀ।
ਤੇ ਸਾਡੇ ਨਾਲ ਮੌਜੂਦ ਨੇ ਪਿੰਡ ਦੇ ਹੋਰ ਪਤਵੰਤੇ ਸੱਜਣ ਵੀ। ਕੀ ਨਾਮ ਹੈ ਤੁਹਾਡਾ ਜੀ?
ਸੁਨੀਤਾ ਦੇਵੀ।
ਇਹ ਕਿਹੜੇ ਪਿੰਡ ਤੋਂ ਜੀ?
ਭੀਲੋਵਾਲ ਤੋਂ।
ਹਾਂਜੀ, ਕਿਵੇਂ ਦੇਖਦੇ ਹੋ ਵਿਕਾਸ ਨੂੰ ਲੈ ਕੇ ਪਿੰਡ ਦੇ ਵਿੱਚ?
ਹਾਂਜੀ, ਵਧੀਆ, ਬਹੁਤ ਵਧੀਆ ਅੱਗੇ ਨਾਲੋਂ ਹੋ ਗਿਆ।
ਠੀਕ ਹੈ।
ਹਾਂਜੀ, ਠੀਕ ਆ।
ਖੁਸ਼ ਹੋ ਵਿਕਾਸ ਤੋਂ? ਹਾਂਜੀ। ਤੇ ਹੋਰ ਕਿੱਦਾਂ ਦਾ ਵਿਕਾਸ ਚਾਹੀਦਾ ਪਿੰਡ ਦੇ ਵਿੱਚ, ਕੋਈ ਮਹਿਲਾਵਾਂ ਦੀ ਸਹੂਲਤਾਂ ਨੂੰ ਲੈ ਕੇ ਜੇ ਗੱਲ ਕਰੀਏ ਤਾਂ?
ਇੱਦਾਂ ਮਹਿਲਾਵਾਂ ਨੂੰ ਤਾਂ ਦਵਾਈ ਨੂੰ ਦੌੜਨਾ ਪੈਂਦਾ, ਇਹ ਜ਼ਿਆਦਾ ਚਾਹੀਦਾ ਵਾ, ਨੇੜੇ ਤੇੜੇ ਹੋਵੇ, ਡਿਸਪੈਂਸਰੀ ਹੋਵੇ, ਇਸੇ ਤੋਂ ਜ਼ਿਆਦਾ ਹੋਵੇ। ਹਾਂਜੀ, ਨੇੜੇ ਹੋ ਜਾਵੇ ਇਹ ਚੀਜ਼। ਹਾਂਜੀ, ਤਾਂ ਚੱਬੇਵਾਲ ਨੂੰ ਦੌੜਨਾ ਪੈਂਦਾ। ਹਾਂਜੀ, ਇਸੇ, ਹਾਂਜੀ, ਇਹੀ ਚਾਹੀਦਾ।
ਹਾਂਜੀ, ਇਹ ਕੀ ਨਾਮ ਤੁਹਾਡਾ ਜੀ?
ਕੁਲਵਿੰਦਰ ਕੌਰ।
ਹਾਂਜੀ, ਕੀ ਕਹਿਣਾ ਚਾਹੋਗੇ?
ਕੁਛ ਨਹੀਂ, ਬਹੁਤ ਵਧੀਆ ਕੰਮ ਹੋਇਆ 5 ਸਾਲ ਦੇ ਵਿੱਚ। ਡਾਕਟਰ ਰਾਜ ਕੁਮਾਰ ਨੇ ਬਹੁਤ ਵਧੀਆ ਗਲੀਆਂ ਨਾਲੀਆਂ ਬਹੁਤ ਵਧੀਆ ਬਣਾਈਆਂ, ਲਾਈਟਾਂ ਲਵਾਤੀਆਂ, ਹੋਰ ਦੋ ਚਾਰ ਲਾਈਟਾਂ ਰਹਿੰਦੀਆਂ ਵੀ ਆ, ਉਹ ਵੀ ਲਵਾਈਆਂ ਜਾਣ, ਬਹੁਤ ਵਧੀਆ ਹੋਇਆ। ਹਾਂਜੀ।
ਤੇ ਹੋਰ ਡਿਸਪੈਂਸਰੀ ਨੂੰ ਲੈ ਕੇ ਜਾਂ ਸਕੂਲ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਡਿਸਪੈਂਸਰੀ ਤਾਂ ਇੱਥੇ ਪਿੰਡ 'ਚ ਬਣਨੀ ਚਾਹੀਦੀ ਹੈ, ਕਿਉਂਕਿ ਦਵਾਈ ਚੱਬੇਵਾਲ ਤੋਂ ਲੈਣ ਜਾਣੀ ਪੈਂਦੀ, ਬਾਜੇ ਟਾਈਮ ਕੋਈ ਨਹੀਂ ਸਾਧਨ ਹੁੰਦਾ ਨਾ, ਤੇ ਔਖਾ ਹੁੰਦਾ ਇਸ ਟਾਈਮ। ਹਾਂਜੀ।